ਇਸੇ ਤਰ੍ਹਾਂ ਗੁਆਂਢੀ ਮੁਲਕ ਓਨਟਾਰੀਓ ਦੀ ਪੁਲਿਸ ਨੇ ਇੱਕ ਕਹਿੰਦੇ ਵੀ ਡਾਰਕ ਵੈਬ ਟ੍ਰੈਫਿਕਿੰਗ ਨੈਟਵਰਕ ਜਿਹੜਾ ਬਸਟ ਕੀਤਾ ਹੈਗਾ, ਜੋ ਕਿ ਕੈਨੇਡਾ ਪੋਸਟ ਨੂੰ ਯੂਜ਼ ਕਰਦਾ ਸੀ ਡਰੱਗ ਨੂੰ ਸ਼ਿਪ ਕਰਨ ਦੇ ਲਈ। 2.5 ਮਿਲੀਅਨ ਵਰਥ ਡਰੱਗ ਜਿਹੜੀਆਂ ਆ ਵੱਖ-ਵੱਖ ਜਗ੍ਹਾ ਤੇ British Columbia, Alberta, Manitoba, Ontario, Quebec, Nova Scotia, New Brunswick ਤੇ ਪ੍ਰਿੰਸ ਐਡਵਰਡਸ ਨੂੰ ਇਹ ਜਾਣੀਆਂ ਸੀਗੀਆਂ। ਸੋ 64,000 ਟੈਬਲੇਟ ਇਲੀਗਲ ਡਰੱਗ ਦੀਆਂ, 27 ਕਿਲੋਗ੍ਰਾਮ, 2.5 ਮਿਲੀਅਨ ਡਾਲਰ ਤੋਂ ਵਰਥ ਜ਼ਿਆਦੇ ਦੀ ਜਿਹੜੀ ਡਰੱਗ ਆ ਉਹ ਫੜੀ ਗਈ ਹੈਗੀ ਆ। ਇਸੇ ਤਰ੍ਹਾਂ ਜਿਹੜੀ ਓਨਟਾਰੀਓ ਦੇ ਵਿੱਚ ਪੀਲ ਪੁਲਿਸ ਜਿਹੜੀ ਆ, ਪੀਲ ਪੁਲਿਸ ਆ, ਉਹਨਾਂ ਨੇ ਬਹੁਤ ਲੰਮੀ ਇੱਕ ਪੁਲਿਸ ਦੀ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ ਤੋਂ 9 ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ 479, 479 ਕਿਲੋ ਕੋਕੀਨ ਫੜੀ ਗਈ ਆ, ਜਿਹਦਾ ਬਾਜ਼ਾਰ ਦੇ ਵਿੱਚ ਜਿਹਦੀ ਕੀਮਤ ਆ 48 ਮਿਲੀਅਨ ਡਾਲਰ ਦੱਸੀ ਗਈ ਆ, 48 ਮਿਲੀਅਨ ਡਾਲਰ। ਇਹ ਡਰੱਗ ਅਮਰੀਕਾ ਤੋਂ ਕੈਨੇਡਾ ਨੂੰ ਟਰੱਕਾਂ ਦੇ ਵਿੱਚ ਢੋਈ ਜਾਂਦੀ ਸੀ। ਦੋ ਬੰਦੂਕਾਂ ਵੀ ਫੜੀਆਂ ਗਈਆਂ ਆ। ਜਿਹੜੇ ਬੰਦੇ ਚਾਰਜ ਕੀਤੇ ਆ ਉਹਨਾਂ 'ਚ ਅਰਵਿੰਦਰ ਪਵਾਰ, ਕਰਮਜੀਤ ਸਿੰਘ, ਗੁਰਤੇਜ ਸਿੰਘ, ਸਰਤਾਜ ਸਿੰਘ, ਸ਼ਿਵ ਓਂਕਾਰ ਸਿੰਘ, ਮਨਪ੍ਰੀਤ ਸਿੰਘ, how Tommy ਹਿਊਨ, ਸਜਰੀਗ ਜੋਗਿੰਦਰ ਰਾਜਾ, ਫਿਲਿਪ ਟੇਲ ਤੇ ਇਹਨਾਂ ਤੇ 35 ਦੇ ਕਰੀਬ ਜਿਹੜੇ ਚਾਰਜਸ ਆ ਉਹ ਲਾਏ ਗਏ ਹੈਗੇ। ਇਸੇ ਤਰ੍ਹਾਂ ਗੁਆਂਢੀ ਮੁਲਕ ਓਨਟਾਰੀਓ ਦੀ ਪੁਲਿਸ ਨੇ ਇੱਕ ਕਹਿੰਦੇ ਵੀ ਡਾਰਕ ਵੈਬ ਟ੍ਰੈਫਿਕਿੰਗ ਨੈਟਵਰਕ ਜਿਹੜਾ ਬਸਟ ਕੀਤਾ ਹੈਗਾ, ਜੋ ਕਿ ਕੈਨੇਡਾ ਪੋਸਟ ਨੂੰ ਯੂਜ਼ ਕਰਦਾ ਸੀ ਡਰੱਗ ਨੂੰ ਸ਼ਿਪ ਕਰਨ ਦੇ ਲਈ। 2.5 ਮਿਲੀਅਨ ਵਰਥ ਡਰੱਗ ਜਿਹੜੀਆਂ ਆ ਵੱਖ-ਵੱਖ ਜਗ੍ਹਾ ਤੇ British Columbia, Alberta, Manitoba, Ontario, Quebec, Nova Scotia, New Brunswick ਤੇ ਪ੍ਰਿੰਸ ਐਡਵਰਡਸ ਨੂੰ ਇਹ ਜਾਣੀਆਂ ਸੀਗੀਆਂ। ਸੋ 64,000 ਟੈਬਲੇਟ ਇਲੀਗਲ ਡਰੱਗ ਦੀਆਂ, 27 ਕਿਲੋਗ੍ਰਾਮ, 2.5 ਮਿਲੀਅਨ ਡਾਲਰ ਤੋਂ ਵਰਥ ਜ਼ਿਆਦੇ ਦੀ ਜਿਹੜੀ ਡਰੱਗ ਆ ਉਹ ਫੜੀ ਗਈ ਹੈਗੀ ਆ। ਇਸੇ ਤਰ੍ਹਾਂ ਜਿਹੜੀ ਓਨਟਾਰੀਓ ਦੇ ਵਿੱਚ ਪੀਲ ਪੁਲਿਸ ਜਿਹੜੀ ਆ, ਪੀਲ ਪੁਲਿਸ ਆ, ਉਹਨਾਂ ਨੇ ਬਹੁਤ ਲੰਮੀ ਇੱਕ ਪੁਲਿਸ ਦੀ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ ਤੋਂ 9 ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ 479, 479 ਕਿਲੋ ਕੋਕੀਨ ਫੜੀ ਗਈ ਆ, ਜਿਹਦਾ ਬਾਜ਼ਾਰ ਦੇ ਵਿੱਚ ਜਿਹਦੀ ਕੀਮਤ ਆ 48 ਮਿਲੀਅਨ ਡਾਲਰ ਦੱਸੀ ਗਈ ਆ, 48 ਮਿਲੀਅਨ ਡਾਲਰ। ਇਹ ਡਰੱਗ ਅਮਰੀਕਾ ਤੋਂ ਕੈਨੇਡਾ ਨੂੰ ਟਰੱਕਾਂ ਦੇ ਵਿੱਚ ਢੋਈ ਜਾਂਦੀ ਸੀ। ਦੋ ਬੰਦੂਕਾਂ ਵੀ ਫੜੀਆਂ ਗਈਆਂ ਆ। ਜਿਹੜੇ ਬੰਦੇ ਚਾਰਜ ਕੀਤੇ ਆ ਉਹਨਾਂ 'ਚ ਅਰਵਿੰਦਰ ਪਵਾਰ, ਕਰਮਜੀਤ ਸਿੰਘ, ਗੁਰਤੇਜ ਸਿੰਘ, ਸਰਤਾਜ ਸਿੰਘ, ਸ਼ਿਵ ਓਂਕਾਰ ਸਿੰਘ, ਮਨਪ੍ਰੀਤ ਸਿੰਘ, how Tommy ਹਿਊਨ, ਸਜਰੀਗ ਜੋਗਿੰਦਰ ਰਾਜਾ, ਫਿਲਿਪ ਟੇਲ ਤੇ ਇਹਨਾਂ ਤੇ 35 ਦੇ ਕਰੀਬ ਜਿਹੜੇ ਚਾਰਜਸ ਆ ਉਹ ਲਾਏ ਗਏ ਹੈਗੇ।